ਹਰ ਵਿਆਹ ਦੇ ਵਿੱਚ ਮਹਿੰਗੇ ਤੋਂ ਮਹਿੰਗਾ ਤੋਹਫਾ ਹੁੰਦਾ, ਮਹਿੰਗੀ ਤੋਂ ਮਹਿੰਗੀ ਚੀਜ਼ ਹੁੰਦੀ ਹੈ, ਮਹਿੰਗੇ ਤੋਂ ਮਹਿੰਗੇ ਸੂਟ ਹੁੰਦੇ ਆ, ਮਹਿੰਗੇ ਤੋਂ ਮਹਿੰਗੇ ਗਹਿਣੇ ਹੁੰਦੇ ਆ। ਸਾਡੇ ਘਰਾਂ ਦੇ ਵਿੱਚ ਵੀ ਹਰ ਮਹਿੰਗੀ ਤੋਂ ਮਹਿੰਗੀ ਚੀਜ਼ ਹੈ, ਪਰ ਸਾਡੇ ਘਰਾਂ ਦੇ ਵਿੱਚ ਕਿਤਾਬਾਂ ਨਹੀਂ ਹੈ। ਇਹਦਾ ਸਾਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ ਹੈ।
ਬਹੁਤ ਵਾਰ ਇਦਾਂ ਹੁੰਦਾ ਹੈ ਕਿ ਜੇਕਰ ਕਿਸੇ ਨੂੰ ਕਿਤਾਬ ਗਿਫਟ ਕਰੋ ਤੇ ਇੰਨਾ ਜ਼ਿਆਦਾ ਮੁੱਲ ਨਹੀਂ ਪਾਉਂਦੇ, ਹਨਾ, ਉਹਨੂੰ ਪੜ੍ਹਦੇ ਵੀ ਨਹੀਂ, ਕਈ ਵਾਰ ਘਰਾਂ ਦੇ ਵਿੱਚ ਹੀ ਰਹਿ ਜਾਂਦੀਆਂ ਵਾ ਉਹ ਕਿਤਾਬਾਂ।
ਇਹ ਸਾਡੇ ਸੱਭਿਆਚਾਰ ਦੀ ਪ੍ਰੋਬਲਮ ਹੈ ਬਹੁਤ ਵੱਡੀ ਕਿ ਇੱਥੇ ਅਸੀਂ ਪੁਸਤਕ ਸੱਭਿਆਚਾਰ ਪੈਦਾ ਨਹੀਂ ਕਰ ਸਕੇ। ਸਾਡੇ ਘਰਾਂ ਵਿੱਚ ਨਸ਼ੇ ਆ, ਸਾਡੇ ਘਰਾਂ ਵਿੱਚ ਲੜਾਈਆਂ ਝਗੜੇ ਆ, ਪਰ ਇਸ ਸਭ ਕਾਸੇ ਦਾ ਇੱਕੋ ਹੀ ਕਾਰਨ ਹੈ, ਉਹ ਹੈ ਕਿ ਅਸੀਂ ਪੁਸਤਕ ਸੱਭਿਆਚਾਰ ਨਾਲ ਟੁੱਟੇ ਹੋਏ ਆ। ਅਸੀਂ ਆਪਣੀਆਂ ਨਵੀਆਂ ਖੋਜਾਂ ਜਿਹੜੀਆਂ ਨਹੀਂ ਕਰ ਸਕੇ, ਅਸੀਂ ਆਪਣੇ ਆਪ ਨੂੰ, ਮਨੁੱਖ ਨੂੰ ਸਮਝ ਨਹੀਂ ਸਕੇ। ਜਿਹੜੇ ਸੱਜਣ ਸਾਡੇ ਕੋਲ ਆਉਣਗੇ, ਰਿਸ਼ਤੇਦਾਰ ਮਹਿਮਾਨ ਆਉਣਗੇ, ਉਹਨਾਂ ਨੂੰ ਅਸੀਂ ਸ਼ਬਦਾਂ ਦਾ ਇੱਕ ਗੁਲਦਸਤਾ ਗਿਫਟ ਕਰਾਂਗੇ ਤਾਂ ਕਿ ਅਸੀਂ ਪੜ੍ਹੇ ਲਿਖੇ ਸਮਾਜ ਵਾਲਾ ਮਾਹੌਲ ਸਿਰਜ ਸਕੀਏ। ਬੱਚੇ ਬਹੁਤ ਖੁਸ਼ ਹੋ ਰਹੇ ਆ, ਨੌਜਵਾਨ ਖੁਸ਼ ਹੋ ਰਹੇ ਆ, ਬਜ਼ੁਰਗ ਬਹੁਤ ਖੁਸ਼ ਹੋ ਰਹੇ ਆ ਤੇ ਉਹਨਾਂ ਨੇ ਇਹ ਯਤਨ ਕੀਤਾ ਕਿ ਅਸੀਂ ਸ਼ਗਨ ਦੇ ਵਿੱਚ ਵੀ ਕਿਤਾਬਾਂ ਗਿਫਟ ਕਰਨੀਆਂ। ਜਿੱਥੇ ਕਿਤੇ ਵੀ ਸਾਡੇ ਖੁਸ਼ੀ ਦਾ ਮੌਕਾ ਆਉਂਦਾ, ਜਿੱਥੇ ਕਿਤੇ ਸਾਨੂੰ ਸ਼ਗਨ ਦੇਣ ਦਾ ਮੌਕਾ ਮਿਲਦਾ, ਕੋਈ ਤੋਹਫਾ ਦੇਣ ਦਾ ਮੌਕਾ ਮਿਲਦਾ, ਉੱਥੇ ਸਾਨੂੰ ਕਿਤਾਬ ਜ਼ਰੂਰ ਲਾਉਣੀ ਚਾਹੀਦੀ ਹੈ ਤਾਂ ਕਿ ਅਸੀਂ ਪੁਸਤਕ ਸੱਭਿਆਚਾਰ ਪੈਦਾ ਕਰ ਸਕੀਏ, ਅਸੀਂ ਚੰਗੇ ਵਿਦਵਾਨਾਂ ਨਾਲ ਦੋਸਤੀ ਕਰ ਸਕੀਏ, ਅਸੀਂ ਚੰਗੇ ਵਿਗਿਆਨੀਆਂ ਨਾਲ ਦੋਸਤੀ ਕਰ ਸਕੀਏ, ਚੰਗੇ ਲੇਖਕਾਂ ਨਾਲ ਦੋਸਤੀ ਕਰ ਸਕੀਏ। ਸਾਡੀ ਦੋਸਤੀ ਕਿਹਦੇ ਨਾਲ ਹੈ, ਸਾਂਝ ਕਿਹਦੇ ਨਾਲ ਹੈ? ਉਹ ਸਾਡੇ ਫਿਲਮੀ ਐਕਟਰਾਂ ਦੇ ਨਾਲ ਹੈ।